ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਇੱਕ ਗੁਰਨਾਨਕ ਦੇਵ ਟਰਸਟ ਬਣਾਇਆ ਸੀਗਾ 2002 ਚ ਸਾਰੀ ਪ੍ਰਾਪਰਟੀ ਟਰਸਟ ਦੇ ਨਾਮ ਕਰਾਤੀ ਸੀਗੀ ਕਸ਼ਮੀਰਾ ਸਿੰਘ ਜੀ ਨੇ ਕੇਸ ਟਰਸਟ ਦੇ ਖਿਲਾਫ ਪਾਇਆ ਤੇ ਜੱਜਮੈਂਟ ਆਈ ਹੈ 8 ਸਾਲਾਂ ਬਾਅਦ ਤੇ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਉਹ ਵਕੀਲ ਸਾਹਿਬ ਦੱਸਣਗੇ ਆਪ ਆਏ ਨਾਲ ਤੇ ਅਸੀਂ ਤੇ ਜੋੜੀ ਗੁਰਨਾਣਕ ਦੇ ਟਰਸਟ ਦੇ ਸੇਵਾ ਕਰਦੇ ਸੀ ਪਹਿਲਾਂ ਹੁਣ ਵੀ ਇਹ ਸੇਵਾ ਕਰਨੀ ਚਾਹੁੰਦੇ ਆ ਤੇ ਜੋ ਜੱਜਮੈਂਟ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਵੀ ਹਾਰੀ ਹੋਈ ਟੀਮ ਸਾਨੂੰ ਹਰਾਉਣ ਨਾ ਕਰੇ ਤੰਗ ਨਾ ਕਰੇ ਜਿਹੜਾ ਕਿ ਉਹ ਤੰਗ ਕਰ ਰਹੇ ਨੇ ਬਾਰ-ਬਾਰ ਤਾਂ ਕਰਕੇ ਇਹ ਕਾਨਫਰੰਸ ਰੱਖੀ ਆ ਕੀ ਤੰਗ ਕਰ ਰਹੇ ਹੈ ਬਾਰੋਂ ਆ ਕੇ ਬੰਦੇ ਜੇ ਅਸੀਂ ਖੇਤੀ ਚ ਜਾਂਦੇ ਆ ਤਾਂ ਤੰਗ ਕਰਦੇ ਆ ਲੰਗਰ ਚ ਜਾਂਦੇ ਆ ਤਾਂ ਤੰਗ ਕਰ ਦਿੰਦੇ ਨੇ ਵੀ ਸਾਨੂੰ ਕਿਸੇ ਕੋਈ ਕੰਮ ਚੱਲਣ ਨਹੀਂ ਦੇ ਦੇ ਸਾਡਾ ਕੋਈ ਪੁਲਿਸ ਦਾ ਸਹਿਯੋਗ ਮਿਲੇ ਜੀ ਤੁਹਾਨੂੰ ਹੁਣ ਤੱਕ ਨਹੀਂ ਜੀ ਸਾਨੂੰ ਵਾਰ-ਵਾਰ ਪੁਲਿਸ ਕਹਿ ਰਹੀ ਹੈ ਵੀ ਤੁਸੀਂ ਕੰਮ ਹੀ ਨਹੀਂ ਕਰਨਾ ਹੈਗਾ ਉਧਰ ਜਾਣਾ ਨਹੀਂ ਹੈਗਾ ਤੁਹਾਨੂੰ ਅੰਦਰ ਰੋਕਿਆ ਜਾ ਰਿਹਾ ਹੈ ਹਾਲੇ ਕਿ ਅਸੀਂ ਜਿੱਤੇ ਹੋਏ ਤੇਰਾ ਤੇ ਸਾਨੂੰ ਕਹਿ ਰਹੇ ਨੇ ਤੁਹਾਡੇ ਤੇ ਵੀ 755 ਕਰਾਂਗੇ 755 ਕਰਾਂਗੇ ਜੋ ਵੀ ਉਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਸਾਨੂੰ ਅੰਦਰ ਤਾੜਿਆ ਪਿਆ ਉਹਨਾਂ ਨੇ ਉਸ ਦੇ ਪਿੱਛੇ ਮਨਸ਼ਾ ਕਿਸ ਦੀ ਲੱਗਦੀ ਹੈ ਜੀ ਕੀ ਕਰਨਾ ਮਨਸਾ ਤੇ ਹੁਣ ਕਸ਼ਮੀਰਾ ਸਿੰਘ ਜੀ ਨੇ ਕੇਸ ਪਾਇਆ ਸੀ ਟਰੰਸ ਦੇ ਖਿਲਾਫ ਪ੍ਰੋਪਰਟੀ ਆਪਣੇ ਉਹ ਕਹਿ ਰਿਆ ਸੀ ਮੇਰੇ ਨਾਂ ਹੋਣੀ ਚਾਹੀਦੀ ਆ ਇਹ ਹੁਣ ਵੀ ਉਹੀ ਬੈਠਾ ਬਾਕੀ ਹੁਣ ਇਹ ਨਹੀਂ ਪਤਾ ਮਗਰ ਉਹ ਜੀ ਕੌਣ ਆ ਕੀ ਆ ਸਾਹੀ ਜਾਣਦੇ ਆ ਵੀ ਸਾਨੂੰ ਜਿਹੜੀਆਂ ਗੋਲਕਾਂ ਨੇ ਜੋ ਗੁਰੂ ਘਰ ਦੀ ਮਾਇਆ ਉਹ ਅਸੀਂ ਗੁਰੂ ਨਾਨਕ ਦੇ ਟ੍ਰਸਟ ਦੇ ਮੈਂਬਰ ਸਾਰੇ ਰਲ ਕੇ ਚਲਾਈਏ ਕੰਮ ਕਰੀਏ ਉਹਦੇ ਕਰਕੇ ਸਾਨੂੰ ਉਧਰ ਜਾਣ ਹੀ ਨਹੀਂ ਦੇ ਰਿਆ ਪ੍ਰਸ਼ਾਸਨ ਹੀ ਨਹੀਂ ਜਾਣ ਦੇ ਰਿਆ ਜੀ ਜੀ ਅਸੀਂ ਪਹਿਲਾਂ ਵੀ ਚਲਾ ਰਹੇ ਆ ਪਰ ਫੇਰ ਵੀ ਉਹ ਜਿਹੜੀਆਂ ਗੋਲਕਾਂ ਸੀਗੀਆਂ ਜੋ ਵੀ ਮਾਇਆ ਸੀਗੀ ਉਹ ਸਾਰੀ ਆਪ ਰੱਖੀ ਜਾ ਰਹੀ ਕਮੇਟੀ ਤੱਕੇ ਨਾਲੇ ਆਣ ਕੇ ਅ ਤੱਕਾ ਹੋ ਰਿਹਾ ਸਾਡੇ ਨਾਲ ਤੇ ਇਹ ਵੀ ਅਦਾਲਤ ਦਾ ਜਿਹੜਾ ਫੈਸਲਾ ਆਇਆ ਉਹ ਫੈਸਲੇ ਦੀ ਧੂਹੀ ਨਹੀਂ ਹੋਣੀ ਚਾਹੀਦੀ ਫੈਸਲਾ ਅਦਾਲਤ ਨੇ ਕਰਤਾ ਕਸ਼ਮੀਰਾ ਸਿੰਘ ਕਹਿੰਦਾ ਸਾਬ ਮੈਂ ਕੱਲਾ ਮਾਲਕ ਐ ਇਸ ਜਾਇਦਾਦ ਦਾ ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ ਪਹਿਲੀ ਗੱਲ ਉਹ ਕਹਿੰਦੇ ਮੇਰੇ ਨਾਲ ਵਸੀਅਤ ਕਰਕੇ ਸੰਤ ਸੁਖਦੇਵ ਸਿੰਘ ਉਹ ਸੰਤ ਸੁਖਦੇਵ ਸਿੰਘ ਆਪਣੇ ਜੀਵ ਦੇ ਜੀ ਟਰਸਟ ਕ੍ਰੀਏਟ ਕਰਕੇ ਇੱਕ ਤਾਂ ਉਹ ਕਹਿੰਦੇ ਟਰਸਟ ਵੀ ਜੈਲੀ ਹੈ ਵੀ ਟਰਸਟ ਨਹੀਂ ਗ੍ਰੀਟ ਕੀਤਾ ਉਹਨਾਂ ਨੂੰ ਵੀ ਅਦਾਲਤ ਨੇ ਕਹਿੰਦਾ ਹੈ ਇਹ ਝੂਠ ਬੋਲਦਾ ਹੈ ਟਰਸਟ ਕ੍ਰੀਏਟ ਕੀਤਾ ਹੈ। ਸੰਤੂ ਸੁਖਦੇਵ ਸਿੰਘ ਲਈ ਟਰਸਟ ਬਣਾ ਕੇ ਗਏ ਨੇ ਉਹਦੇ ਚ ਰਾਜਾ ਨਰਿੰਦਰ ਸਿੰਘ 90 ਤੋਂ ਕੈਬਨਿਟ ਮਨਿਸਟਰ ਹੈ, ਸੁਰਜੀਤ ਸਿੰਘ ਰਖੜਾ ਉਹਦੇ ਚ 15 ਬੰਦੇ ਟਰਸਟੀ ਹੈ। ਔਰ ਉਹ ਚ ਇੱਕ ਕਸ਼ਮੀਰਾ ਸਿੰਘ ਵੀ ਟਰਸਟੀ ਹੈ ਜਿਹਦੇ ਤੇ ਟਰਸਟ ਡੀਡ ਤੇ ਦਖਤਰ ਹੈ। ਔਰ ਉਹ ਟਰਸਟ ਡੀਡ ਜਿਹੜੀ ਹੈ ਜਿਵਾਨੀ ਨਹੀਂ ਹੈ, ਰਜਿਸਟਰਡ ਡਾਕੂਮੈਂਟ ਹੈ। ਜੀਤੇ ਸਰ ਸਤ ਸਨ ਰਿੰਦਰ ਸਿੰਘ ਅੱਬਾ ਜੀ ਦੇ ਉਹਨਾਂ ਦੇ ਦਿੱਖੇ ਇਹ ਵੀ ਟਰਸਟੀ ਹੈ ਸਰਿੰਦਰ ਸਿੰਘ ਬਾਬੂ ਸਿੰਘ ਬਹੁਤ ਬੰਦੇ ਟਰਸਟੀ ਨੇ ਸਾਰੇ ਜਿਨ੍ਹਾਂ ਨੂੰ ਆਪਣੇ ਜਿਉਂਦੇ ਜੀ ਮੇਰੀ ਪ੍ਰਾਪਰਟੀ ਹੈ ਮੈਂ ਟਰਸਟ ਕ੍ਰੀਏਟ ਕਰਤਾ ਟਰਸਟ ਇਸ ਹਮੇਗਾ ਪ੍ਰਾਪਰਟੀ ਉਹਨਾਂ ਨੇ ਜਿਉਂਦੇ ਜੀ ਪਹਿਲਾਂ ਵਸੀਅਤ ਕੀਤੀ ਉਹਨਾਂ ਨੇ ਆਪਣੀ ਪ੍ਰਾਪਰਟੀ ਟਰਸਟ ਬਣਾਤੀ ਸੰਸੁਖਦੇਵ ਸਿੰਘ ਜੀ ਨੇ ਟਰਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਸੀਅਤ ਕੈਨਸਲ ਵੀ ਕੀਤੀ ਰਜਿਸਟਰਡ ਉਹ ਕਹਿੰਦੇ ਜੀ ਬਸਤੀ ਦੇ ਨਹੀਂ ਕੈਨਸਲ ਹੋਈ ਇਹ ਵੀ ਜੱਲੀ ਐ ਆਪਣੀ ਪ੍ਰਾਪਰਟੀ ਕਹਿਣ ਲੱਗਾ ਜੀ ਮੇਰੀ ਪ੍ਰਾਪਰਟੀ ਇੱਕ 15 ਸਾਲ ਤੱਕ ਬਤੌਰ ਟਰਸਟੀ ਉਹ ਗੁਰਦਾਰੇ ਦੀ ਸੇਵਾ ਕਰਦਾ ਰਿਹਾ ਹੁਣ ਉਹ 15 ਸਾਲ ਬਾਅਦ ਕਹਿਣ ਲੱਗਾ ਜਦੋਂ ਉਹਨੇ ਟਰਸਟੀ ਤੋਂ ਕੱਢਤਾ ਰਿਕਾਰਡ ਬੋਲਦਾ ਟਰਸਟੀ ਤੋਂ ਕੱਢਤਾ ਉਹ ਕਹਿੰਦਾ ਜੀ ਮੈਂ ਵੀ ਮਾਲਕ ਹਾਂ 15 ਸਾਲ ਬਾਅਦ ਕਹਿਣ ਲੱਗਾ ਮੈਂ ਮਲਕੀਤ ਮੈਂ ਮਾਲਕਾ ਇਕੱਲਾ ਬਸਤੀ ਇਹ ਦੀ ਬਣਾਈ ਤੀ ਮੱਕੇ ਤੇ ਮੈਂ ਕੀ ਕੀਤਾ ਵੀ ਜੀ ਵਿਸੇਰ ਨੰਬਰ ਨੋ ਵਸੀਅਤ ਹੈ ਮੈਂ ਮਾਲ ਕੇ ਪ੍ਰਾਪਰਟੀ ਦੇਸਾ ਕਿੰਨੇ 25 ਗੁਰਦੁਆਰੇ ਨੇ ਇੱਕ ਵੀ ਨਹੀਂ ਹੈ ਇਹ ਕਿੱਥੇ ਦਾ ਗੁਰਦੁਆਰਾ ਨਹੀਂ ਹੈ ਕਰਨਾਲ ਹੈ ਹਰਿਆਣਾ ਚ ਹੈ ਯੂਪੀ ਚ ਹੈ ਸਾਰੇ ਪੰਜਾਬ ਚ ਬਹੁਤ ਨੇ ਇਹ ਤੇ ਸੰਤ ਸੁਖਦੇਵ ਸਿੰਘ ਦੀ ਜਿਹੜੀ ਹੈ ਉਹਨਾਂ ਨੇ ਪ੍ਰਾਪਰਟੀ ਔਰ ਇਹ ਮੁਖਤਿਆਰ ਵੀ ਰਿਹਾ ਉਹਨਾਂ ਦਾ ਸੰਤ ਸੁਖਦੇਵ ਸਿੰਘ ਜੀ ਦਾ ਉਹ ਸਾਰੇ ਰਿਕਾਰਡ ਅਦਾਲਤੀ ਜੇ ਲੱਗਣ ਦੇ ਬਾਵਜੂਦ ਅਦਾਲਤ ਨੇ ਇਹ ਕਹਤਾ ਵੀ ਟਰਸਟ ਦੀ ਪ੍ਰਾਪਰਟੀ ਹੈ ਟਰਸਟ ਦੇ ਕਬਜ਼ਾ ਹੈ ਰਸਤੇ ਨੌਤੇ ਇੰਤਕਾਲ ਹੈ ਰਸਤੇ ਨੌਤੀ ਜਮਬੰਦੀਆਂ ਨੇ ਰਸਤੇ ਨੌਤੇ ਗੁਰਦੌਰੀਆਂ ਨੇ ਕਸ਼ਮੀਰੇ ਦੇ ਨਾਤੇ ਕੋਈ ਗੁਰਦੌਰੀ ਜਮਬੰਦੀ ਨਹੀਂ ਹੈ ਇਹ ਮੇਰੇ ਕੋਲ ਤਾਂ 2019 ਜਾਇਏ ਨੇ ਇਹ 2016 17 ਚ ਕਸ਼ਮੀਰ ਸੀਨੇਮ ਕਦਮ ਕੀਤਾ ਪਹਿਲਾ ਅੱਛਾ ਵੀ ਜੀ ਇਸ ਪ੍ਰਾਪਰਟੀ ਦਾ ਮੈਂ ਮਾਲਕ ਹੈ ਮੇਰਾ ਕਬਜਾ ਹੈ ਅਦਾਲਤ ਨੇ ਕਿਹਾ ਨਾ ਤੁਸੀਂ ਮਾਲਕ ਹੋ ਨਾ ਤੁਸੀਂ ਕਬਜਾ ਹੈ ਇਹਨਾਂ ਨੇ ਮਕੱਦਮਾ ਕੀਤਾ 2019 ਦੇ ਵਿੱਚ ਟਰਸਟ ਨੇ ਇਹਨਾਂ ਨੇ ਇਕੱਲੇ ਦਾ ਨਹੀਂ ਹੈ ਇਹ ਤਾਂ ਬਲਕਿ ਇਹ ਬਤੌਰ ਟਰਸਟੀ ਦਖਲਤੀ ਵੀ ਨਹੀਂ ਹੈ 6 ਬੰਦੇ ਜਿਹੜੇ ਟਰਸਟੀ تھے ਉਸ ਉਹਨਾਂ ਦਾ ਦਖਲ ਕਰਵਾਇਆ ਜਿਹੜਾ ਬੰਦੇ ਉਸ ਵੇਲੇ ਤੇ ਉਹਨਾਂ ਨੇ ਅਦਾਲਤ ਨੇ ਕਿਹਾ ਵੀ ਹਾਂ ਇਹ ਟਰਸਟੀ ਜਗ੍ਹਾ ਟਰਸਟੇ ਚਲਾ ਰਿਹਾ ਟਰਸਟ ਦੇ ਕੰਟਰੋਲ ਰਾਜਨੀਤੀਆ ਦਾ ਕਹਿੰਦਾ ਟਰਸਟ ਦਾ ਕਬਜ਼ਾ ਹੈ ਕੋਈ ਦਾ ਬੰਦਾ ਹੋਰ ਤੀਜਾ ਬੰਦਾ ਕਸ਼ਮੀਰ ਸਿੰਘ ਉਹਦੇ ਚ 50 ਬੰਦੇ ਨੇ ਜਿਹੜੇ ਉਹ ਕਹਿੰਦੇ ਜੀ ਮੈਂ ਕਮੇਟੀ ਬਣਾਤੀ ਪਿੰਡ ਵਾਲਿਆਂ ਨੇ ਟਸ ਤੋੜਤਾ ਐਸਜੀਐਮ ਨੇ ਕਮੇਟੀ ਬਣਾਈ ਉਹ ਅਦਾਲਤ ਨੇ ਕਹਿੰਦਾ ਕੋਈ ਕਮੇਟੀ ਨਹੀਂ ਕੋਈ ਜਿਹੜੇ ਪੋਲੀਟੀਕਲ ਇੰਟਰਫੀਅਰੈਂਸ ਥੀਗੀ ਐਸ ਪਰ ਰੂਲ ਕੀ ਬਣਦਾ ਜੀ ਜੇ ਉਹ ਵਿਗਨ ਪਾਉਂਦੇ ਨੇਗੇ ਇਹਨਾਂ ਦੇ ਕਿਸੇ ਅਦਾਲਤ ਦੇ ਹੁਕਮ ਦੀ ਤੋਹੀਨ ਹੈ ਕੰਟੈਂਪਟ ਜਿਹਨੂੰ ਕਹਿੰਦੇ ਆਪ ਕੰਟੈਂਪਟ ਹੈ ਇਹ ਕੱਲ ਨੂੰ ਹੁਣ ਆਇਆ ਵੀ ਇੱਕ ਕਦਮ ਦੇ ਚਾਰੋਂ ਕਦਮੇ ਬਣ ਜਾਣਗੇ ਇਹ ਪੁਲਿਸ ਅਧਿਕਾਰ ਅਧਿਕਾਰ ਨੂੰ ਜੀਦਾ ਵੀ ਕਿਸੇ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ ਮਕਦਮਾ ਗੁਰੂ ਘਰ ਦੇ 4 ਪੈਸੇ ਆਣੇ ਜਿਹੜੇ ਆਂਦ ਨੇ ਉਹ ਮਕਦਮੇ ਤੇ ਲੱਗੀ ਜਾਏਗੀ ਜ਼ਰੂਰ ਤੇ ਨਹੀਂ ਮਕਦਮਾ ਇਹਦੀ 10 ਸਾਲ ਹੋ ਗਏ ਮਕਦਮੇ ਵਾਜੀ ਮੁਖਤੀ ਉਲਝੇ ਉਲਝੇ ਵੇ ਕਿੱਥੇ ਦਾ ਗੁਰਦੁਆਰੇ ਦੇ ਸਕੂਲ ਹੈ ਹਸਤਾੜਾ ਕਿੱਥੇ ਉਹਦੀ ਡਿਵੈਲਪਮੈਂਟ ਹੋਵੇ ਬੱਚੇ ਪੜ੍ਹਨ ਕਿੱਥੇ ਆ ਮਕਦਮੇ ਵਾਜੀ ਚ ਪਏ ਹੋਏ ਨੇ ਹੁਣ ਇਹ ਸੁਪਰੀਮ ਕੋਰਟ ਤੱਕ ਗਏ ਸਿਪਰੀਮ ਕੋਰਟ ਤੋਂ ਆਰਡਰ ਕਰਾ ਕੇ ਲੈ ਕੇ ਆਏ ਵੀ ਇਸ ਕੇਸ ਦਾ 1 ਸਾਲ ਚ ਫੈਸਲਾ ਕਰੋ ਤਾਂ 1 ਸਾਲ ਚ ਹੁਣ ਇਹ ਜੱਜ ਬਹੁਤ ਇਮਾਨਦਾਰ ਹੈ 1 ਸਾਲ ਦੇ ਵਿੱਚ ਉਹਨੇ ਨਵੰਬਰ 31 ਨੂੰ 1 ਸਾਲ ਹੋਣਾ ਬੁਰਾ ਉਸ ਤੋਂ ਪਹਿਲਾਂ ਉਹਨੇ ਫੈਸਲਾ ਕਰ ਦਿੱਤਾ ਜਾਲੀ ਟ੍ਰਸਟ ਜਿਵੇਂ ਬਣਾ ਮੈਂ ਵੀ ਮੈਂਬਰ ਸੀ ਤਾਂ ਉਦੋਂ ਤਾਂ ਕੋਈ ਚੱਲਦਾ ਰਿਹਾ ਜਦੋਂ ਖਾਮ ਖਾ ਬਣਾ ਮਤਲਬ ਵਿਆ ਕਰਨ ਲੱਗੇ ਇੱਥੇ ਫਿਰ ਸਾਸੀਂ ਉਹਨਾਂ ਨੂੰ ਚੈਲੰਜ ਕਰ ਦਿੱਤਾ ਹਾਂਜੀ ਉਹ ਵਸੀਰ ਦੇ ਨਾਂ ਤੇ ਚਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ ਕੇਸ ਜਿੱਤ ਕੇ ਜਾ ਸ਼ਿਹਾਰ ਗੇ ਉਹ ਅਸੀਂ ਕਿਸਾ ਗੇ ਪਾਲਿਤਾ ਜਾ ਕੇ ਇੱਥੇ ਆ ਕੇ ਸਾਨੂੰ ਆ ਕੇ ਵਿੱਚ ਆਬੀਏ ਦੇ ਦਿਓ ਜੀ ਮੈਂ ਕਿ ਗੁਰੂ ਘਰ ਦੀਆਂ ਚਾਬੇ ਕਿਵੇਂ ਦੇ ਦੀ ਅਸੀਂ ਸੇਵਾ ਕਰਾਣੇ ਜਾਂਦਾ ਮੈਂ ਤੇ ਕੁੱਟ ਕੇ ਲੁੱਟ ਕੇ ਲੈ ਜਾਣਾ ਸਾਰਾ ਕੁਝ ਦੇ ਪ੍ਰਸ਼ਾਸਨ ਆਇਆ ਤੀ ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰੀ ਆ ਵੀ ਸੰਗਤ ਆਈ ہوئی ਹੈ 2015 ਤੋਂ ਜਿਹੜੀ ਇੱਥੇ ਰਜਿਸਟਰਡ ਕਮੇਟੀ ਇੱਥੇ ਆਲੇ-ਦਾਲੇ ਦੇ 15 ਪਿੰਡਾਂ ਦੀ ਬਣੀ ਹੋਈ ਹੈ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਰੈ ਮਸ਼ਵਰਾ ਕਰਾਂਗੇ ਉਹਨਾਂ ਨੇ ਸਾਨੂੰ ਸੁਝਾਅ ਦਿੱਤਾ ਵੀ ਠੀਕ ਹੈ ਤੁਹਾਡੀ ਕਮੇਟੀ ਬਹੁਤ ਵਧੀਆ ਕੰਮ ਚਲਾਉਂਦੀ ਹੈ ਪਰ ਸਾਨੂੰ ਉਧਰੋਂ ਵੀ ਤੇ ਤੁਹਾਡੇ ਕੰਨੇਓ ਵੀ 4-4 ਬੰਦੇ ਦਿਓ ਜਿਨ੍ਹਾਂ ਦੀਆਂ ਮੀਟਿੰਗਾਂ ਕਰਕੇ ਅਸੀਂ ਇਹ ਮਸਲੇ ਨੂੰ ਹੱਲ ਕਰ दिए ਜਿਹੜਾ ਕੋਟਾਂ ਵਗੈਰਾ ਦੇ ਫੈਸਲੇ ਨੇ ਉਹ ਕਦੇ ਗੁਰਦੁਆਰਿਆਂ ਵਿੱਚ ਲਾਗੂ ਨਹੀਂ ਹੁੰਦੇ ਹੁੰਦੇ ਅਸੀਂ ਕਿਹਾ ਵੀ ਸਾਨੂੰ ਇਹ ਗੱਲ ਮਨਜ਼ੂਰ ਹੈ ਜੀ ਚਲੋ ਅਸੀਂ رائے مشورہ ਕਰਕੇ ਸੰਗਤ ਨਾਲ ਜਿਹੜੇ ਤੁਸੀਂ ਪ੍ਰਸ਼ਾਸਨ ਮੰਗ ਮੰਨੇ ਗਏ ਨੇ ਚਾਰ ਬੰਦੇ ਅਸੀਂ ਦੇ ਦਾਂਗੇ ਉਹ ਮੁਤਾਬਕ ਜੇ ਸਾਨੂੰ ਉਹ ਫੈਸਲਾ ਠੀਕ ਲੱਗੂ ਤਾਂ ਮਨਜ਼ੂਰ ਹੋਊਗਾ ਜੇ ਕੋਈ ਪ੍ਰਸ਼ਾਸਨ ਤੱਕਾ ਚੁੱਕਾ ਕਰੂਗਾ ਤਾਂ ਕਮੇਟੀ ਇੱਥੇ 15 ਤੋਂ ਕੰਮ ਕਰ ਰਹੀ ਹੈ ਉਸੇ ਮੁਤਾਬਕ ਕੰਮ ਚੱਲਦਾ ਰਹੂਗਾ ਇਹ ਜਿਹੜੀ ਮੌਜੂਦਾ ਪ੍ਰਸ਼ਾਸਨ ਤੀ ਕਾਲाराम ਕਾਉਂਸਲ ਐਸ ਡੀ ਐਮ ਸਾਹਿਬ ਉਹਨਾਂ ਨੇ ਇੱਕ ਆਰਜੀ ਕਮੇਟੀ ਬਣਾਈ ਤੀ 2019 ਚ ਉਹ ਅੱਠ ਮੈਂਬਰੀ ਕਮੇਟੀ ਤੀ ਉਹਦੇ ਵਿੱਚ ਜਦ ਕੇ ਉਹ ਫੈਸਲਾ ਹੋਇਆ ਤੀ ਵੀ ਜਿਹੜੀ ਗੋਲਕਾਂ ਦੀ ਵੀਡੀਓਗ੍ਰਾਫੀ ਲਈ 56 ਲੱਖ ਰਕਮ ਨਿਕਲੀ ਆ ਉਹ ਜਿੰਨਾ ਚਿਰ ਖਤਮ ਨਹੀਂ ਹੁੰਦੀ ਉਹਨਾਂ ਚਿਰ ਉਹ ਕਮੇਟੀ ਕੰਮ ਕਰਦੀ ਰਹੂਗੀ ਜਦੋਂ ਪੈਸੇ ਖਤਮ ਹੋ ਗਏ ਉਹ ਕਮੇਟੀ ਦਾ ਆਟੋਮੈਟਿਕਲੀ ਉਹ ਖਤਮ ਹੋ ਗਈ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਜਿਹੜੀ 2015 ਤੋਂ ਇਸ ਗੁਰੂ ਘਰ ਦੀ ਦੇਖਭਾਲ ਕਰ ਰਹੀ ਹੈ ਉਹ ਕਮੇਟੀ ਦੇ ਬਰਖਿਲਾਫ ਨਾ ਕੋਈ ਕੇਸ ਹੈ ਨਾ ਕੋਈ ਸਟੇ ਹੈ ਨਾ ਕੋਈ ਉਹਦੇ ਬਰਖਲਾਫ ਆਊਡਰ ਨੇ ਜੇ ਸਾਨੂੰ ਕੋਈ ਪ੍ਰਸ਼ਾਸਨ ਉਹ ਸਾਡੀ ਕਮੇਟੀ ਦੇ ਬਰਖਿਲਾਫ ਇਹ ਖਰਿਆਂ ਦਾ ਸਥਾਨ ਹੈ 12 ਪਿੰਡਾਂ ਦਾ ਸਿੱਧ ਸਰ ਲੌਰਾਂ ਸਾਹਿਬ ਤਾਂ ਅਸੀਂ ਉਹ ਮੰਨਣ ਨੂੰ ਮਨਜ਼ੂਰ ਆ ਬਰਨਾ ਅਸੀਂ ਇੱਥੇ ਜਿਹੜਾ ਵੀ ਕੋਈ ਫੈਸਲਾ ਹੋਊ ਅਸੀਂ ਸੰਗਤ ਉਸ ਦਾ ਵਿਰੋਧ ਕਰਾਂਗੇ ਜਿਵੇਂ ਕਿ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਮਾਨ ਜੋ ਕੋਟ ਵੱਲੋਂ ਇੱਕ ਆਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸੰਬੰਧੀ ਉਸ ਸੰਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਤੇ ਬੜੇ ਪੋਜ਼ਿਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਇਹ ਚ ਹੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਐਮੀ ਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਜੱਟ ਲਿਆ ਜਾਏਗਾ ਇਮੀ ਇਹ ਚਾਬੀ ਦੀ ਮੰਗ ਕਰਦੇ ਨੇ ਨੰਦੂ ਤੇ ਰਾਤੇ ਉਹ ਚਾਬੀ ਦੇ ਨੂੰ ਹੋਗੇ ਤਿਆਰ ਨਹੀਂ ਦੋਵੇਂ ਧਿਰਾਂ ਦੇ ਆਪਸੀ ਸਹਿਮਤੀ ਬਣ ਗਈ ਗੱਲਬਾਤ ਸਾਫ ਸੰਗਤ ਜੋ ਆਪੇ ਚ ਇੱਕ ਕਮੇਟੀ ਬਣਾਣਗੇ ਸਾਵੇਂ ਬੰਦੇ ਲੈ ਕੇ ਜਾਂ ਗੁਰੂ ਮਹਾਰਾਜ ਜੀ ਦੀ ਸ਼ਰਧਾ ਹੈਗੀ ਹੈ ਤੇ ਉਹਦੇ ਅਕੋਰਡਿੰਗਲੀ ਡਿਸੀਜਨ ਹੋ ਜਾਏਗਾ ਗੁਰਦੁਆਰਾ ਸਾਹਿਬ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਕੋਈ ਕਾਨੂੰਨ ਵਿਵਸਥਾ ਦੇ ਵਿੱਚ ਵਿਘਨ ਪਾਵੇਗਾ ਜੀ ਫਿਰ ਕਿਸ ਤਰ੍ਹਾਂ ਦੇ ਉਹਦੇ ਰਿਗਾਰਡਿੰਗਲੀ ਜਿਹੜਾ ਹੈਗਾ ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਪਰ ਦੋਵੇਂ ਧਿਰਾਂ ਨੇ ਇਹ ਚੀਜ਼ ਨੂੰ ਜਿਹੜਾ ਹੈਗਾ ਇੱਕਜੁੱਟਤਾ ਜਤਾਈ ਹੈਗੀਏ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲਾਂਡ ਆਰਡਰ ਦੀ ਸਬਸਤਿਆ ਜਿਹੜੀ ਉਹ ਭੰਗ ਨਹੀਂ ਕਰਨਗੇ ਬਾਬਾ ਕਸ਼ਮੀਰਾ ਨੇ ਪੁਲਿਸ ਦੀ ਤਰ੍ਹਾਂ ਤੀ ਸਵਾਲ ਉਠਾਇਆ ਵੀ ਕਿਸ ਤਰ੍ਹਾਂ ਜਿਹੜੇ ਬੂਟ ਪਾ ਕੇ ਜਾਂ ਪੁਲਿਸ ਮੁਲਾਜ਼ਮ ਗੁਰਦੁਆਰਾ ਸਾਹਿਬ ਤੇ ਜਾ ਰਹੇ ਨੇ ਇਹ ਬੇਅਦਬੀ ਹੈ ਨਹੀਂ ਜੀ ਬਿਲਕੁਲ ਨਹੀਂ ਬਾਬਾ ਜੀ ਕੋਲ ਹੀ ਆਏ ਹੈਗੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ ਸਾਡੇ ਪੁਲਿਸ ਜਿਆਦਾ ਜਿਹੜੇ ਹੈਗੇ ਆ ਵੈਸੇ ਪੂਲ ਸੈਕੂਲਰ ਹੈਗੀ ਪਰ ਜਿਆਦਾ ਸਿੱਖ ਧਰਮ ਦੇ ਵਿੱਚ ਜਿਹੜਾ ਸ਼ਰਧਾ ਰੱਖਣ ਵਾਲੇ ਹੈਗੇ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਉਨਾ ਹੀ ਮੰਨਦੇ ਆ ਜਿੰਨੇ ਕਿ ਆਮ ਸਿੱਖ ਸੀ ਆਮ ਸਿੱਖ ਪਰਿਵਾਰਾਂ ਚੋਂ ਹੀ ਆ